ਸਵਾਗਤ ਹੈ ਜੀ ਤੁਹਾਡਾ gurmat sedhan channel ਦੇ ਉੱਤੇ। ਆਓ ਆਪਾਂ ਵਿਚਾਰ ਕਰਦੇ ਹਾਂ ਪੰਜਾਬ ਅੰਦਰ ਪੰਥ ਦੇ ਵਿਹੜੇ ਅੰਦਰ ਜੋ ਬਹੁਤ ਵੱਡੀ ਉਥਲ-ਪਥਲ ਹੋ ਰਹੀ ਹੈ। ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ ਸਾਰਾ ਧਿਆਨ ਕੇਂਦਰਿਤ ਹੈ। akali dal badal group ਜਿਹੜਾ ਕਿ ਲੁਕਣ ਮੀਚੀ ਖੇਡ ਰਿਹਾ ਅਕਾਲ ਤਖਤ ਸਾਹਿਬ ਦੇ ਨਾਲ, ਆਪਣੀ ਵਿਰਾਸਤ ਜਿਹੜੀ ਕੁਛ ਕਹਿ ਲਓ ਵੀ 92 93 ਤੋਂ ਬਾਅਦ ਇਹਨਾਂ ਕੋਲ ਆਈ, ਉਸ ਸੁਭਾਅ ਦੇ ਮੁਤਾਬਕ, ਕਿਉਂਕਿ ਇਤਿਹਾਸ ਵਿੱਚ ਪਹਿਲਾਂ ਵੀ ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਕਦੇ ਗੱਲ ਨਹੀਂ ਮੰਨੀ ਅਤੇ ਅਕਾਲ ਤਖਤ ਸਾਹਿਬ ਨੂੰ ਆਪਣੀ ਗੱਲ ਈਨ ਮਨਵਾਉਣ ਲਈ ਮਜਬੂਰ ਕੀਤਾ ਜਾਂਦਾ ਰਿਹਾ ਜਥੇਦਾਰ ਸਾਹਿਬਾਨਾਂ ਨੂੰ। ਅਤੇ ਹੁਣ ਜਿਵੇਂ ਕਿ ਪੰਥ ਦਾ ਪ੍ਰੈਸ਼ਰ ਹੈ, 2 ਤਰੀਕ ਨੂੰ, 2 ਦਸੰਬਰ ਨੂੰ akali dal ਦੇ ਬਹੁਤ ਸਾਰੇ ਲੀਡਰਾਂ ਨੂੰ ਕਿਹਾ ਸੀ ਕਿ ਤੁਸੀਂ ਅਸਤੀਫਾ ਦਿਓ, ਅਤੇ ਉਹਦੇ ਵਿੱਚ ਮੁੱਖ ਸਨ ਸੁਖਬੀਰ ਸਿੰਘ ਬਾਦਲ ਸਾਹਿਬ। ਸੋ ਹੁਣ ਬਹੁਤ ਲੰਮੇ ਸਮੇਂ ਤੋਂ, ਤਕਰੀਬਨ 50 ਦਿਨਾਂ ਤੋਂ ਉੱਪਰ ਹੋ ਗਿਆ, 2 ਦਸੰਬਰ ਤੋਂ ਬਾਅਦ ਇਹਨਾਂ ਨੇ ਇੰਨਾ ਚਿਰ ਅਕਾਲ ਤਖਤ ਸਾਹਿਬ ਦੇ ਨਾਲ ਅਠਖੇਲੀਆਂ ਕਰਦਿਆਂ ਕਰਦਿਆਂ, ਬਹਾਨੇਬਾਜ਼ੀਆਂ ਲਾਉਂਦਿਆਂ ਅਤੇ ਆਖਰ ਕੱਲ੍ਹ ਜਾ ਕੇ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਅਸਤੀਫਾ ਜਿਹੜਾ ਉਹ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ। ਲੋਕਾਂ ਨੂੰ ਇਹ ਪ੍ਰਭਾਵ ਦੇਣ ਦਾ ਯਤਨ ਕੀਤਾ ਕਿ ਜੀ ਅਸੀਂ ਅਕਾਲ ਤਖਤ ਸਾਹਿਬ ਦੇ ਮੁਤਾਬਕ ਹੁਣ ਸਾਰਾ ਕੰਮ ਕਰ ਲਿਆ। ਪਰ ਵੱਡੀ ਜਿਹੜੀ ਪ੍ਰੋਬਲਮ ਸੀ ਕਿ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਅਸਤੀਫਾ ਦੇਣ ਤੋਂ ਬਾਅਦ ਆਹ 7 ਬੰਦੇ ਤੁਹਾਡੇ ਨਿਗਰਾਨ ਹੋਣਗੇ, ਇਹਨਾਂ ਦੀ ਨਿਗਰਾਨੀ ਥੱਲੇ ਤੁਸੀਂ ਨਵੇਂ ਸਿਰਿਓਂ akali dal ਦੀ ਭਰਤੀ ਕਰੋਗੇ, ਜਿਹਦੇ ਵਿੱਚ ਕੋਈ ਬੋਗਸ ਕੰਮ ਨਹੀਂ ਹੋਊਗਾ, ਜਾਅਲੀ ਮੈਂਬਰਸ਼ਿਪ ਨਹੀਂ ਕੱਟੀ ਜਾਊਗੀ, ਉਹ ਬਕਾਇਦਾ ਆਧਾਰ ਕਾਰਡ ਲੱਗ ਕੇ ਫੀਸ ਜਮ੍ਹਾਂ ਕਰਾ ਕੇ ਰਿਕਾਰਡ ਹੋਊਗਾ, ਤਾਂ ਫਿਰ ਉਹ ਭਰਤੀ ਹੋਊਗੀ, ਡੈਲੀਗੇਟ ਹੋਣਗੇ ਅਤੇ ਫਿਰ ਉਹ ਜ਼ਿਲ੍ਹਾ ਪ੍ਰਧਾਨ ਚੁਣਨਗੇ ਅਤੇ ਫਿਰ akali dal ਦਾ ਪ੍ਰਧਾਨ ਚੁਣਿਆ ਜਾਊਗਾ। ਇਹ ਪ੍ਰੋਸੀਜਰ ਹੈ ਇੱਕ। ਉਹ 7 ਮੈਂਬਰ ਜਿਹੜੇ ਹਨ ਉਹਨਾਂ ਬਾਰੇ ਇਹ akali dal ਦੇ ਬਾਦਲ ਨੇ ਕੱਲ੍ਹ ਇੱਕ ਵੱਖਰਾ ਰਾਹ ਇਹ ਕੱਢਿਆ ਕਿ ਉਹਨਾਂ ਵਿੱਚੋਂ 2 ਮੈਂਬਰ ਤਾਂ ਉਹਨਾਂ ਨੇ ਬਿਲਕੁਲ ਹੀ ਸਾਈਡ 'ਤੇ ਕਰਤੇ, ਜਿਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਇੱਕ ਬੀਬੀ ਜਸਵੰਤ ਕੌਰ, ਮੇਰਾ ਖਿਆਲ ਉਹਨਾਂ ਦਾ ਨਾਂ ਸਤਵੰਤ ਕੌਰ, ਜੋ ਸ਼ਹੀਦ ਪਰਿਵਾਰ ਦੇ ਵਿੱਚੋਂ ਨੇ। ਸੋ ਉਹਨਾਂ ਦੋਵਾਂ ਦਾ ਤਾਂ ਕੋਈ ਜ਼ਿਕਰ ਹੀ ਨਹੀਂ ਕੀਤਾ। 5 ਬੰਦੇ ਉਹਨਾਂ ਨੇ ਡਿਊਟੀ ਲਾਈ ਹੈ ਕਿ ਤੁਸੀਂ ਭਰਤੀ ਕਰਾਉਣੀ ਆ। ਉਹਦੇ ਵਿੱਚ ਉਹਨਾਂ ਨੇ ਬੜੀ ਚਾਲ ਚੱਲਦਿਆਂ ਜਿਹੜਾ ਵਿਰੋਧੀ ਧਿਰ ਦਾ ਉਹਨਾਂ ਨੂੰ ਲੱਗਦਾ ਕਿ ਬੰਦੇ ਵਿਰੋਧੀ ਨੇ, ਉਹਨਾਂ ਵਿੱਚ ਸੰਤਾ ਸਿੰਘ ਉਮੈਦਪੁਰੀ, ਉਹਨਾਂ ਨੂੰ ਕਹਿਤਾ ਵੀ ਤੁਸੀਂ ਹਿਮਾਚਲ ਦੇ ਵਿੱਚ ਭਰਤੀ ਕਰੋਗੇ, ਅਤੇ ਮਨਪ੍ਰੀਤ ਸਿੰਘ ਇਆਲੀ, ਉਹਨਾਂ ਨੂੰ ਕਹਿਤਾ ਕਿ ਤੁਸੀਂ ਰਾਜਸਥਾਨ ਦੇ ਵਿੱਚ ਭਰਤੀ ਕਰੋਗੇ। ਇਸ ਤਰ੍ਹਾਂ ਉਹਨਾਂ ਨੂੰ ਮਤਲਬ ਜਿੱਥੇ ਕੋਈ ਸਿੱਖ ਵਸੋਂ ਬਹੁਤੀ ਨਹੀਂ, ਜਿੱਥੋਂ ਕੋਈ ਬਹੁਤਾ ਪ੍ਰਭਾਵ ਨਹੀਂ ਹੈ, ਉਹਨਾਂ ਨੂੰ ਉੱਧਰ ਦੂਰ ਖੰਡਾਤਾ ਅਤੇ ਜਿਹੜੇ ਵੱਡੇ ਵੱਡੇ ਖਾਸ ਜਿਹੜੇ ਇਲਾਕੇ ਨੇ ਜਿੱਥੇ akali dal ਦਾ ਗੜ੍ਹ ਹੈ, ਉੱਥੇ ਕਿਰਪਾਲ ਸਿੰਘ ਬਡੂੰਗਰ ਨੂੰ ਸਾਰੇ ਮਾਲਵੇ ਦਾ ਇੰਚਾਰਜ ਬਣਾਤਾ ਅਤੇ ਇਕਬਾਲ ਸਿੰਘ ਝੁੰਦਾ ਨੂੰ ਮਲੇਰਕੋਟਲੇ ਦੇ ਇੱਕ ਸੀਮਿਤ ਖੇਤਰ ਤੱਕ ਕਹਿ ਲਓ ਵੀ ਉਹਨਾਂ ਨੇ ਸੀਮਿਤ ਕਰਤਾ। ਇਸ ਤਰ੍ਹਾਂ ਦੇ ਨਾਲ ਮਤਲਬ ਉਹਨਾਂ ਨੇ ਬਹੁਤ ਚਲਾਕੀ ਦੇ ਨਾਲ ਜਿਹੜਾ ਬਾਗੀ ਧੜਾ ਸੀ ਉਹਨੂੰ ਸਾਈਡ 'ਤੇ ਕਰਤਾ ਅਤੇ ਉਹਨਾਂ ਦਾ ਸਿੱਧਾ ਕਹਿਣ ਦਾ ਭਾਵ ਇਹ ਹੈ ਵੀ ਅਸੀਂ ਭਰਤੀ ਆਪਣੇ ਹਿਸਾਬ ਨਾਲ ਹੀ ਕਰਾਂਗੇ, ਆਪਣੀ ਡੈਲੀਗੇਟ ਬਣਾਵਾਂਗੇ, ਤਾਂ ਫਿਰ ਅਸੀਂ ਸਾਡੇ ਡੈਲੀਗੇਟ ਇਸ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਚੁਣ ਲੈਣਗੇ ਅਤੇ ਅਸੀਂ ਫਿਰ ਉਸੇ ਤਰ੍ਹਾਂ ਆਪ ਖੁਦ ਮਾਲਕ ਹੋਵਾਂਗੇ। ਸੋ ਇਸ ਦਾ ਪ੍ਰਤੀਕਰਮ ਦਿੰਦਿਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਅੱਜ ਬਹੁਤ ਨਿਰਾਸ਼ਤਾ 'ਚ ਇੱਕ ਤਰ੍ਹਾਂ ਦੇ ਨਾਲ ਉਹ ਇਸ ਤਰ੍ਹਾਂ ਬੋਲ ਰਹੇ ਸੀ ਕਿ ਵੀ ਦੇਖੋ, ਜਿਹੜੀ 7 ਮੈਂਬਰੀ ਕਮੇਟੀ ਹੈ ਉਹ ਸਟੈਂਡ ਕਰਦੀ ਹੈ ਤੋ ਸਟੈਂਡਿੰਗ ਬਰਕਰਾਰ ਹੈ। ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਵੀ ਜਿਹੜੀਆਂ ਚਾਲਾਂ ਇਹ ਚੱਲ ਰਹੇ ਨੇ, ਇਹ ਅਕਾਲ ਤਖਤ ਸਾਹਿਬ ਨੂੰ ਮਨਜ਼ੂਰ ਨਹੀਂ ਹਨ। ਜੋ ਅਕਾਲ ਤਖਤ ਸਾਹਿਬ ਨੇ ਕਿਹਾ ਇਨ ਬਿਨ 7 ਮੈਂਬਰਾਂ ਨੂੰ ਹੀ ਉਸੇ ਤਰ੍ਹਾਂ ਜ਼ਿੰਮੇਵਾਰੀ ਦਿੱਤੀ ਜਾਵੇ ਅਤੇ ਉਹ ਸਾਰੇ ਇੱਕ ਬਹੁਤ ਹੀ ਸੁਚੱਜੇ ਢੰਗ ਨਾਲ ਜਿਹੜੀ ਭਰਤੀ ਕਰਨ। ਅਤੇ ਇੱਥੇ ਆ ਕੇ ਫੇਰ ਇੱਕ ਟਕਰਾਓ ਦੀ ਸਥਿਤੀ ਹੈ। ਇਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਇਹ ਭਗੌੜੇ ਹੋ ਚੁੱਕੇ ਨੇ ਅਤੇ ਹੁਣ ਜਿਹੜਾ ਪ੍ਰਤੀਕਰਮ ਆਇਆ ਸੰਤਾ ਸਿੰਘ ਉਮੈਦਪੁਰ ਸਾਹਿਬ ਦਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਇਹ ਕਿਹਾ ਕਿ ਜਿੱਥੇ ਮੈਨੂੰ ਇਹ ਭੇਜਣ ਨੂੰ ਫਿਰਦੇ ਆ, ਮੈਂ ਉੱਥੇ ਨਹੀਂ ਜਾਵਾਂਗਾ, ਮੇਰੀ ਕੋਈ ਡਿਊਟੀ ਮੈਂ ਉੱਥੇ ਨਹੀਂ ਭੁਗਤਾਵਾਂਗਾ। ਤਾਂ ਉਹਨਾਂ ਨੇ ਸਪਸ਼ਟ ਤੌਰ 'ਤੇ ਇਨਕਾਰ ਕਰਤਾ ਹੈ। ਅਤੇ ਨਾਲ ਜਿਹੜੇ ਹੋਰ ਬਹੁਤ ਸਾਰੇ ਜਿਵੇਂ ਸ਼੍ਰੋਮਣੀ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਭੌਰ ਸਾਹਿਬ, ਉਹਨਾਂ ਨੇ ਇੱਕ ਇੰਟਰਵਿਊ ਵਿੱਚ, ਭਾਈ ਸੁਖਦੇਵ ਸਿੰਘ ਭੌਰ ਨੇ, ਉਹਨਾਂ ਨੇ ਬੋਲਦਿਆਂ ਕਿਹਾ ਕਿ ਵੀ ਇਹ ਇੱਕ ਬਹੁਤ ਵੱਡਾ ਬਗਾਵਤ ਹੈ ਅਕਾਲ ਤਖਤ ਸਾਹਿਬ ਦੀ ਅਤੇ ਸਾਰੇ ਸਿੱਖ ਕੌਮ ਨੂੰ ਇੱਕ ਵੱਡਾ ਇਕੱਠ ਕਰਨਾ ਚਾਹੀਦਾ ਅਤੇ ਇਸ ਬਾਰੇ ਅਕਾਲ ਤਖਤ ਸਾਹਿਬ ਨੂੰ ਵੀ ਕੁਝ ਫੈਸਲੇ ਲੈਣੇ ਚਾਹੀਦੇ ਨੇ ਅਤੇ ਇਹ ਅਕਾਲ ਤਖਤ ਸਾਹਿਬ 'ਤੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਵੇ। ਤਾਂ ਇਹਨਾਂ ਨੂੰ ਬਸ ਹੁਣ ਅਗਲੀ ਮੰਗ ਜਿਹੜੀ ਹੈਗੀ ਆ ਉਹ ਪੰਥ ਵਿੱਚੋਂ ਛੇਕ ਦਿੱਤਾ ਜਾਵੇ ਅਤੇ ਇਸ ਤਰ੍ਹਾਂ ਦੀਆਂ ਆਵਾਜ਼ਾਂ ਉੱਠਣ ਲੱਗ ਗਈਆਂ ਨੇ। ਸੋ ਇਸ ਤਰ੍ਹਾਂ ਦੀਆਂ ਖਬਰਾਂ ਚੱਲ ਰਹੀਆਂ ਨੇ, ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ।
ਸੋ ਇਸ ਦਾ ਆਉਣ ਵਾਲਾ ਸਮਾਂ ਹੁਣ ਕੀ ਰੁੱਖ ਅਖਤਿਆਰ ਕਰੇਗਾ, ਕਿਉਂਕਿ ਮਸਲਾ ਤਾਂ ਸਾਰਾ ਸੀ ਕਿ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਉਹਨਾਂ ਨੂੰ ਗਲਤੀ ਦਾ ਅਹਿਸਾਸ ਕਰਾ ਕੇ ਜਿਹੜਾ shiromani akali dal ਦਾ ਹਸ਼ਰ ਬਹੁਤ ਥੱਲੇ ਜ਼ਮੀਨ 'ਤੇ ਜਾ ਡਿੱਗਿਆ, ਉਹਨੂੰ ਸੁਧਾਰ ਕਰਨਾ, ਉਹਦੇ ਨਾਲ ਪੰਥ ਜੁੜੇ, ਜਿਹੜੇ ਨਿਰਾਸ਼ ਸਿੱਖ ਨੇ ਉਹ ਜੋੜੇ ਜਾਣ, ਜਿਹਦੇ ਵਿੱਚ ਵਿਰੋਧੀ ਧਿਰਾਂ ਨੂੰ ਸਾਰੇ ਜਿਹੜੇ ਵਿਰੋਧੀ akali dal ਨੇ ਛੋਟੇ ਦੂਸਰੇ, ਉਹਨਾਂ ਸਾਰਿਆਂ ਨੂੰ ਜੋੜ ਕੇ ਇੱਕ ਵੱਡੀ ਪੰਥਕ ਜਮਾਤ ਇਕੱਠੀ ਕੀਤੀ ਜਾਵੇ। ਤਾਂ ਮਸਲਾ ਤਾਂ ਮਕਸਦ ਤਾਂ ਇਹ ਸੀ, ਪਰ ਇਹਨਾਂ ਨੇ ਆਪਣੇ ਢੰਗ ਨਾਲ ਆਪਣੇ 'ਤੇ ਲੱਗੇ ਬੇਅਦਬੀ ਦੇ ਅਤੇ ਹੋਰ ਤਰ੍ਹਾਂ ਤਰ੍ਹਾਂ ਦੇ ਦੋਸ਼ਾਂ ਨੂੰ ਹੁਣ ਇੱਕ ਤਰ੍ਹਾਂ ਨਾਲ ਅਕਾਲ ਤਖਤ ਸਾਹਿਬ ਤੋਂ ਆਪ ਹੀ ਮੁਕਤ ਹੋਣਾ ਮੰਨ ਲਿਆ ਕਿ ਹੁਣ ਅਸੀਂ ਦੁੱਧ ਧੋਤੇ ਹੋ ਗਏ ਹਾਂ ਅਤੇ ਹੁਣ ਅਸੀਂ ਬੜੀ ਜ਼ੋਰ ਸ਼ੋਰ ਨਾਲ ਸੰਗਤ 'ਚ ਜਾਵਾਂਗੇ। ਉਸ ਦਾ ਨਮੂਨਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਦਿਨੀਂ ਬੋਲਦਿਆਂ ਇੱਥੋਂ ਤੱਕ ਬੜੇ ਰੋਹਬ 'ਚ ਕਿਹਾ ਸੀ ਕਿ ਹੁਣ ਅਸੀਂ ਬੰਦੇ ਬਣਾ ਦਾਂਗੇ ਵਿਰੋਧੀਆਂ ਨੂੰ, ਹੁਣ ਅਸੀਂ ਵੇਖਾਂਗੇ, ਹੁਣ ਅਸੀਂ ਜਾਗ ਪਏ ਹਾਂ, ਹੁਣ ਅਸੀਂ ਦਬਾਂਗੇ ਨਹੀਂ, ਹੁਣ ਅਸੀਂ ਲਗਾਤਾਰ ਚੱਲਾਂਗੇ। ਇੱਦਾਂ ਦੇ ਵੱਡੇ ਵੱਡੇ ਅਗਰੈਸਿਵ ਬਿਆਨ ਉਹਨਾਂ ਨੇ ਦਿੱਤੇ ਸੀ। ਸੋ ਇੱਥੇ ਨਿਮਰਤਾ, ਨਿਰਮਾਣਤਾ, ਕੋਈ ਪਛਤਾਵਾ ਜਾਂ ਕੋਈ ਅਹਿਸਾਸ ਨਾਂ ਦੀ ਕੋਈ ਚੀਜ਼ ਨਹੀਂ ਹੈ। ਇਹ ਸਾਰੀਆਂ ਗੱਲਾਂ ਮਹਿਸੂਸ ਕੀਤੀਆਂ ਜਾ ਰਹੀਆਂ ਸਿੱਖ ਕੌਮ ਵੱਲੋਂ। ਸੋ ਆਉਣ ਵਾਲਾ ਸਮਾਂ ਹੁਣ ਦੇਖਾਂਗੇ ਕੀ ਬਣਦਾ ਹੈ, ਕਿਹੋ ਜਿਹਾ ਮਾਹੌਲ ਸਿਰਜਿਆ ਜਾਣਾ ਹੈ। ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਇਸ ਫੈਸਲੇ ਤੋਂ, ਜੋ ਉਹਨਾਂ ਨੇ 7 ਮੈਂਬਰੀ ਕਮੇਟੀ ਨੂੰ ਇੱਕ ਤਰ੍ਹਾਂ ਦੇ ਨਾਲ ਆਪਣਾ ਹੀ ਰੰਗ ਦੇ ਦਿੱਤਾ, ਉਹ ਤੋਂ ਬਿਲਕੁਲ ਖੁਸ਼ ਨਹੀਂ ਹਨ। ਉਂਝ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ ਉਹਨਾਂ ਨੇ ਸਵਾਗਤ ਕੀਤਾ। ਉਹਨਾਂ ਨੇ ਕਿਹਾ ਵੀ ਠੀਕ ਹੈ, ਇਹ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਉਹਨਾਂ ਨੇ ਅਸਤੀਫਾ ਦਿੱਤਾ ਅਤੇ ਉਹ ਉਹਨਾਂ ਨੇ ਪ੍ਰਵਾਨ ਕਰ ਲਿਆ, ਇਸ 'ਤੇ ਉਹਨਾਂ ਨੇ ਤਸੱਲੀ ਪ੍ਰਗਟਾਈ ਹੈ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਹੈ, ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ।